ਸਵਾਗਤ ਹੈ ਤੁਹਾਡਾ Super Majha web channel ਤੇ। ਜ਼ਿਲ੍ਹਾ ਤਰਨਤਾਰਨ ਦੇ ਵਿਧਾਨ ਸਭਾ ਹਲਕਾ ਪੱਟੀ ਅਧੀਨ ਆਉਂਦੇ ਹਿੰਦੁਸਤਾਨ ਪਾਕਿਸਤਾਨ ਬਾਰਡਰ ਦੇ ਬਿਲਕੁਲ ਨਾਲ ਸਥਿਤ ਪਿੰਡ ਝੁੱਗੀਆਂ ਨੱਥਾ ਸਿੰਘ ਮੁੱਠਿਆਂ ਵਾਲਾ ਪਹੁੰਚੇ ਆਮ ਆਦਮੀ ਪਾਰਟੀ ਦੇ ਸੀਨੀਅਰ ਆਗੂ, ਡਾਇਰੈਕਟਰ ਬਿਜਲੀ ਬੋਰਡ ਪੰਜਾਬ ਜਸਬੀਰ ਸਿੰਘ ਢਿੱਲੋਂ ਸੁਰ ਸਿੰਘ। ਉਹਨਾਂ ਵੱਲੋਂ ਪਹੁੰਚ ਕੇ ਹੜ੍ਹਾਂ ਕਾਰਨ ਬੇਘਰ ਹੋਏ ਲੋਕਾਂ ਦੇ ਨਾਲ ਦੁੱਖ ਵੰਡਾਇਆ ਅਤੇ ਪਰਿਵਾਰਾਂ ਨੂੰ ਮਿਲ ਕੇ ਉਹਨਾਂ ਦਾ ਸਾਥ ਦੇਣ ਦਾ ਭਰੋਸਾ ਦਿੱਤਾ। ਉਹਨਾਂ ਨੂੰ ਵਿਸ਼ਵਾਸ ਦਿਵਾਇਆ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਵੱਲੋਂ ਇਸ ਮੁਸ਼ਕਲ ਘੜੀ ਵਿੱਚ ਹਰ ਤਰ੍ਹਾਂ ਤੁਹਾਡੇ ਨਾਲ ਸਹਿਯੋਗ ਦਿੱਤਾ ਜਾਵੇਗਾ। ਇਸ ਮੌਕੇ ਪਿੰਡਾਂ ਦੇ ਸਰਪੰਚਾਂ ਨੂੰ ਦਰਿਆ ਦੇ ਬੰਨ੍ਹ ਨੂੰ ਮਜ਼ਬੂਤ ਕਰਨ ਲਈ ਡੀਜ਼ਲ ਦੀ ਲੋੜ ਅਨੁਸਾਰ 50,000 ਰੁਪਏ ਸੇਵਾ ਦਿੱਤੇ ਅਤੇ ਪਿੰਡ ਵਿੱਚ ਲੋਕਾਂ ਨੂੰ ਤਰਪਾਲਾਂ, ਮੱਛਰਦਾਨੀਆਂ ਆਦਿ ਲੋੜੀਂਦਾ ਸਮਾਨ ਵੰਡਿਆ। ਇਸ ਮੌਕੇ ਹਾਜ਼ਰ ਸਰਪੰਚ ਰਣਜੀਤ ਸਿੰਘ, ਜ਼ਿਲ੍ਹਾ ਯੂਥ ਪ੍ਰਧਾਨ ਦਲਜੀਤ ਸਿੰਘ ਰਾਮੂਵਾਲ, ਸਰਪੰਚ ਮੁੱਠਿਆਂਵਾਲਾ, ਸਰਪੰਚ ਰਤੋਕੇ ਗੁਰਮੇਲ ਸਿੰਘ, ਜਗਜੀਤ ਸਿੰਘ ਸੁਰ ਸਿੰਘ, ਹਰਜਿੰਦਰ ਸਿੰਘ, ਡਾਕਟਰ ਹਰਦਿਆਲ ਸਿੰਘ ਘਰਿਆਲਾ, ਗੁਰਦੇਵ ਸਿੰਘ ਕੰਬੋਕੇ, ਇਲਾਕਾ ਨਿਵਾਸੀ ਆਦਿ ਹਾਜ਼ਰ ਸਨ। Super Majha ਲਈ ਗੁਰਲਾਲ ਸਿੰਘ ਲਹਿਰੀ ਦੀ ਖਾਸ ਰਿਪੋਰਟ, ਤਰਨਤਾਰਨ।
ਹਾਂਜੀ, ਹਾਂਜੀ, ਹਾਂਜੀ। ਹੁਣ ਬੰਨ੍ਹ ਨੀਵੇਂ ਹੋ ਗਏ ਆ। ਬੰਨ੍ਹ ਤੇ ਐਤਕੀ ਹੋਇਆ ਤੇ ਫੁੱਟ ਕੀ ਰਹਿ ਗਿਆ।
ਅੱਛਾ, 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 ਅੱਛਾ।
ਕੱਲ੍ਹ ਅੱਜ ਵੇਖਣ ਹੀ ਵਾਲਾ ਸੀ, ਅੱਜ ਤੇ ਪਾਣੀ ਲਹਿ ਗਿਆ।
ਮਤਲਬ ਗੱਲ ਇਹ ਆ ਵੀ ਇਹ ਤੁਹਾਡੀਆਂ ਗੱਲਾਂ ਤੋਂ ਫਿਰ ਇਹ ਗੱਲ ਕਲੀਅਰ ਹੁੰਦੀ ਆ ਵੀ ਇਹ ਦਰਿਆ ਜਿਹੜਾ ਇਹਦਾ ਰੇਤਾ ਵਿੱਚ ਮਿੱਟੀ ਪੈ ਕੇ ਜਿਹੜਾ ਉੱਚਾ ਹੋ ਗਿਆ।
ਹਾਂਜੀ।
ਤੇ ਇਹਦੀ ਖਲਾਈ ਕੀਤੀ ਜਾਵੇ।
ਹਾਂਜੀ।
ਠੀਕ, ਖਲਾਈ ਕੀਤੀ ਜਾਵੇ ਤਾਂ ਜੋ ਜਿਹੜਾ ਪਾਣੀ ਆ, ਇਹ ਗਾਂਹ ਵਿੱਚ ਲੰਘ ਜੇ, ਪਾਸੇ ਜਿਹੜਾ ਨਾ ਮਾਰ।
ਪਾਸੇ ਨੁਕਸਾਨ, ਹੁਣ ਝੋਨਾ, ਕਿੰਨੀਆਂ ਜ਼ਮੀਨਾਂ ਠੇਕੇ ਤੇ ਆ, ਕੋਠੇ ਵੀ ਆ ਰੁੜ੍ਹ ਗਏ ਆ। ਤੇ ਜੇ ਨਾ ਇਹ ਆਪਦੇ ਅੰਦਰ ਬਾਹਰ ਹੀ ਰਹਿੰਦਾ ਇੱਧਰ ਤੇ ਇੱਧਰ ਨੁਕਸਾਨ ਹੀ।
ਤੇ ਇਹਦੀ ਕਰਾਵਾਂਗੇ ਸਰਪੰਚ ਸਾਹਿਬ, ਇਹਦੀ ਡੀਸਿਲਟਿੰਗ ਕਰਾ ਕੇ ਨਾ ਜੀ ਪ੍ਰੋਪਰ ਪਾਲਿਸੀ ਇਹ ਉਹਨਾਂ ਨੂੰ ਦੱਸਦੇ ਆ ਵੀ ਇਸ ਤਰ੍ਹਾਂ ਬਣਾਓ ਵੀ ਇਹਦੇ ਵਿੱਚ ਜਿੱਥੋਂ ਮਿੱਟੀ ਕੱਢਣ ਵਾਲੀ ਆ, ਹਾਂ, ਉਹ ਕੱਢ ਕੇ ਤੇ ਇਹ ਨਾ ਹੋਵੇ ਵੀ ਉਹ ਰੇਤਾ ਮਿੱਟੀ ਸ਼ਹਿਰ ਚਲ ਜੇ।
ਹਾਂਜੀ।
ਦਰਿਆ ਦੀ।
ਫਿਰ ਸਾਈਡਾਂ ਤੇ ਹੀ ਹੋ ਜਾਵੇ।
ਕੰਢਿਆਂ ਦੇ ਉੱਤੇ ਇਹਦੇ ਬੰਨੋ। ਮਤਲਬ ਜਿੱਥੇ ਬੰਨ੍ਹ ਆ ਉੱਥੇ ਸੁੱਟੋ, ਜਿੱਥੇ ਲੋੜ ਆ। ਡੀਸਿਲਟਿੰਗ ਦਾ ਮਤਲਬ ਇਹੋ ਹੁੰਦਾ ਵੀ ਜਿੱਥੋਂ ਲੋੜ ਆ ਉੱਥੋਂ ਦੀ ਜਿਹੜੀ ਸਿਲਟ ਆ ਉਹਨੂੰ ਕੱਢ ਕੇ ਤੇ ਜਿੱਥੇ ਲੋੜ ਆ ਉੱਥੇ ਪਾਈ ਜਾਵੇ। ਅਸੀਂ ਅੱਜ ਇੰਤਜ਼ਾਮ ਕਰਕੇ ਤੇ ਕੱਲ੍ਹ ਅਸੀਂ ਤੁਹਾਡੇ ਚੌਕਰ ਪਹੁੰਚਾਵਾਂਗੇ। ਠੀਕ ਹੈ। ਤੇ ਜਿੱਥੇ ਲੋੜ ਆ ਤੁਸੀਂ ਆਪਣੇ ਹਿਸਾਬ ਨਾਲ ਦੇ ਦਿਓ ਜੀ।
ਬਾਕੀ ਉਹ ਉੱਥੇ ਆ ਜਾਓ, ਤੁਹਾਨੂੰ ਸਾਰੀ ਸਥਿਤੀ ਇੱਕ ਵਾਰ ਅਗਲੀ ਵੀ ਦੱਸ ਦਿੰਦੇ ਆਪਾਂ, ਇਹਨੂੰ ਅੱਗੇ ਵੀ ਲਿਜਾਣਾ ਹੁਣ।
ਅੱਛਾ।
ਇਹਨੂੰ ਪੱਕਾ ਕਰਨਾ ਜੀ ਇਹਨੂੰ।
ਲੱਖ ਰੁਪਈਏ ਦਾ ਤੇਲ ਹੀ ਲੱਗ ਗਿਆ ਤੇ ਕੋਰੀ ਰੇਤ ਆ ਜਿਹੜੀ ਦਰਿਆ ਨੇ ਜ਼ਮੀਨਾਂ 'ਚ ਸੁੱਟੀ ਸੀ। ਅੱਛਾ। ਉਹ ਸੁੱਟੀ ਤਾਂ ਅਜੇ ਵੀ ਉਹ ਪੈਲੀ ਦੇ ਬਰਾਬਰ ਨਹੀਂ ਹੋਇਆ।
ਹਾਂਜੀ, ਪੁੱਟ ਕੇ ਲੈ ਗਿਆ ਦਰਿਆ।
ਸਾਰੀ ਉਹਨੇ ਲੈ ਗਿਆ
ਫਿਰ ਇਹਦੇ ਪਾਣੀ ਬੜਾ
ਮਾਲਕੀ ਪੈਲੀ ਆ। ਬਿਜਲੀ ਇਹਦੀ 2-2 ਫੁੱਟ ਹੀ ਅੰਦਰ।
ਅੱਛਾ, ਅੱਛਾ, ਅੱਛਾ। ਠੀਕ ਹੈ, ਠੀਕ ਹੈ। ਤੇ ਬੱਚੇ ਵੀ ਫਿਰ ਤੁਸੀਂ ਇੱਥੇ ਰਹਿੰਦੇ ਸਾਰੇ?
ਬੱਚੇ ਇੱਥੇ ਆ, ਬਾਕੀ ਕੁਛ ਕੁਛ ਭੰਨੇ ਵੀ ਕੀਤੀ।
ਅੱਛਾ, ਅੱਛਾ, ਅੱਛਾ।
ਨਿੱਕੇ ਜ਼ਿਆਦੇ, ਉਹ ਦੂਜੇ ਫੌਜੀ ਦੇ, ਉਹ ਇੱਥੇ ਆ।
ਅੱਛਾ, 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 ਅੱਛਾ।
ਇਹ ਫਿਰ ਆਹ ਜਿਹੜਾ ਬੰਨ੍ਹ ਹੈ, ਇਹਨੂੰ ਫਿਰ ਹੋਰ ਉੱਚਾ ਕੀਤਾ ਜਾਊਗਾ?
ਹਾਂਜੀ। ਨਹੀਂ, ਇਹ ਬੰਨ੍ਹ ਹੁਣ ਅਸੀਂ ਤਾਂ ਲਾਇਆ ਸੀ, ਜੇ ਇੱਥੋਂ ਪਾਣੀ ਡਿੱਗਦਾ ਨਾ ਇਹਦੇ 'ਚ, ਇਹਨੇ ਇਹਨੂੰ ਵੱਢਾ ਦੇ ਕੇ ਰੇਤਾ ਦੇਗੀ ਕੋਰੀ ਇੱਥੇ।
ਹਾਂ, ਹਾਂ।
ਇਹ ਸਾਰਾ ਹੀ ਬੰਨ੍ਹ ਡਿੱਗ ਪੈਣਾ ਸੀ ਤੇ ਫਿਰ ਉਹ ਤੋਂ ਡਰੇਨ ਨੂੰ ਸੱਟ ਮਾਰਦਾ ਰਿਹਾ, ਪਰ ਕਿੱਕਰਾਂ ਵੜੀਆਂ ਸੀ ਉਹ ਪਰਲੀ ਬਰੜੀ ਤੇ। ਐਤਕੀਂ ਡਿਫੈਂਸ ਡਰੇਨ ਵਾਲੇ ਆਏ, ਗ੍ਰਿਪ ਮਹਿਕਮਾ, ਉਹਨਾਂ ਸਾਰਾ ਪੁੱਟ ਕੇ ਤੇ ਪਲਾਨ ਕਰਤੀ ਆ। ਉਦਾਂ ਢਿੱਗਾਂ ਡਿੱਗੀ ਜਾਂਦੀਆਂ ਪਰਲੇ ਨਾਲ ਵੀ। ਐਤਕੀਂ ਇਹਨੇ ਐਂਦੀ ਹੋ ਕੇ ਤੇ ਕੋਟਲੀ ਤੱਕ ਸਾਰਾ ਏਰੀਆ, 25-30 ਪਿੰਡ ਜਿਹੜੇ ਆ।
ਦਰਿਆ ਦਾ ਵੀ ਪਤਾ ਜੀ ਇਸ ਗੱਲ ਦਾ।
ਪਰ ਇੱਥੇ ਬੇੜੀ ਚੱਲਦੀ ਰਹੀ ਪਹਿਲਾਂ।
ਬਹੁਤ ਦੂਰ ਤੱਕ ਆ ਇੱਧਰੋਂ ਆ ਪਾਣੀ ਸਾਰਾ।
ਹਜ਼ਾਰਾਂ ਹੀ ਪਿੰਡ ਲਪੇਟ 'ਚ ਆ ਤੇ ਆਪਣੇ ਨਾਲੋਂ ਤਰਨਤਾਰਨ।
ਬੋਲੋ ਤਾਂ ਤੁਹਾਡੇ ਨਾਲ ਜੀ। ਇਹ ਉੱਚਾ ਹੋ ਗਿਆ ਪੈਲੀਆਂ ਨਾਲੋਂ?
ਹਾਂਜੀ, ਇਹ ਪੈਲੀਆਂ ਨਾਲੋਂ ਨਾ 5 ਫੁੱਟ ਹੀ ਉੱਚਾ।
ਅੱਛਾ, ਅੱਛਾ, ਇਹਨਾਂ ਨਾਲ
ਹੁਣ 5 ਫੁੱਟ ਰਹੀ ਤੇ ਵੇਖ ਲਓ, ਉਧਰੋਂ ਵੀ ਬਣਾ ਕੇ 5 ਫੁੱਟ ਹੋਣੇ ਇਹਨੂੰ ਰਗੜੂਗੇ।
ਅੱਛਾ, ਅੱਛਾ, ਅੱਛਾ।
ਇਹ ਰੇਤਾ ਸਾਰੀ
ਉਹ ਸਾਰੇ ਲਾਈਨ 'ਚ ਆ, ਫੋਟੋ ਮਾਸੀ ਦਾ ਪੁੱਤ ਰਹਿ ਗਿਆ, ਆਂਹਦਾ ਫੋਟੋ। ਉਹ ਗੋਰੇ ਨਾਲ।
23 ਚ ਨਾ, ਪਹਿਲਾਂ 95 ਚ ਬਾਬੇ ਪ੍ਰਗਟ ਸਿੰਘ ਨੇ ਝਾੜ ਸਾਹਿਬ ਵਾਲਿਆ।
ਹਾਂਜੀ, ਹਾਂਜੀ।
ਉਹ ਉੱਥੋਂ ਲੈ ਕੇ ਤੇ ਬੰਨ੍ਹ ਲਗਾਏ ਸੀ ਤਾਰਾਂ ਤੱਕ।
ਅੱਛਾ।
ਤੇ ਉੱਥੋਂ ਅੱਗੋਂ ਇੱਕ ਧਿਰ ਮੰਨਿਆ ਨਹੀਂ ਸੀ ਤੇ ਇੱਕ ਕਿੱਲਾ ਰਹਿ ਗਿਆ ਸੀ ਉਸ ਸਮੇਂ। ਉਹ ਫਿਰ 94 ਚ ਬੱਧਾ ਤੇ 95 ਚ ਪਾਣੀ ਆ ਗਿਆ। ਆਜੋ ਨਾਲ ਨਾਲ ਉੱਧਰ ਆਪਾਂ ਵੇਖ ਆਉਣੇ।
ਗੱਲ ਹੈ ਵੀ ਇਹ ਤੁਹਾਡਾ ਮੈਂ ਅੱਗੇ ਵੇਖਣ ਡਿਆ ਪਿੱਛੇ ਵੀ ਬੰਨ੍ਹ ਤੇ ਇੱਥੇ ਵੀ ਬਹੁਤ ਵੱਡਾ ਉਦਮ ਆ ਯਾਰ, ਤੁਸੀਂ ਬਚਾ ਲਿਆ ਸਾਰਾ।
ਸੰਗਤ ਨੇ ਕੀਤਾ ਬਾਬਾ ਜੀ, ਸੰਗਤ ਨੇ, ਕੁਝ ਜਥੇਬੰਦੀਆਂ ਬਾਬਾ ਨੇ, ਕੁਝ ਆਪਣੇ ਪਾਰਟੀ ਬਾਜੀ ਵਾਲੇ ਵੀ ਆਏ ਆ, ਸਾਰੇ ਜਿੰਨਾ ਸਹਿਯੋਗ ਸਭ ਨੇ ਦਿੱਤਾ।
ਪੀਤਾ, ਪੀਤਾ, ਕੋਈ ਨਹੀਂ, ਕੋਈ ਨਹੀਂ।
ਸਭ ਨੇ ਸਹਿਯੋਗ ਕੀਤਾ, ਸਭ ਨੇ, ਕਿਸੇ ਨੇ ਨਾ ਨਹੀਂ ਕੀਤੀ। ਤੇ ਸੰਗਤ ਦੇ ਜ਼ੋਰ ਨਾਲ ਹੀ ਇਹ ਹੋਇਆ ਬਾਬਾ, ਕੋਈ ਬਾਹਰ ਮੁਲਕਾਂ ਦੇ ਚਰਨ ਪਏ ਕਈਆਂ ਦੇ।
ਹਾਂਜੀ, ਹਾਂਜੀ, ਹਾਂਜੀ।
ਕੱਲ੍ਹ ਬਾਬਾ ਸੁੱਖਾ ਸਿੰਘ ਸਰਹਾਲੀ ਸਾਹਿਬ ਵਾਲੇ ਵੀ ਆਏ ਸੀ। ਹਾਂ, ਪਹਿਲਾਂ 23 ਦੇ ਵਿੱਚ ਉਹ ਹੀ ਇੱਥੇ ਟੱਪੇ ਲਾ ਕੇ ਬੰਨ੍ਹ ਕੇ ਗਏ ਜੀ। ਆਪ ਬਾਬੇ ਚਾਰ ਸਾਹਿਬ ਵਾਲੇ ਆਉਂਦੇ ਆ।
ਲੈ ਲਾ, ਲੈ ਲਾ।
ਬਾਬੇ ਸਿੰਘ ਆਉਂਦੇ ਆ, ਬਾਬੇ ਅਨੰਦਪੁਰ ਸਾਹਿਬ ਆਏ ਬੜੇ।
ਅੱਗੇ ਦੱਸਣ ਡਏ ਕੱਲ੍ਹ।
ਆ ਫੜੋ ਜਥੇਦਾਰ ਜੀ।
ਗੱਲ। ਹਾਂਜੀ, ਹਾਂਜੀ। ਕਿ ਉਹ ਆਂਹਦੇ ਵੀ ਅਸੀਂ ਬੜੀ ਮਿੱਟੀ ਇੱਥੇ ਪਾਈ ਹੈ।
ਨਹੀਂ, ਨਹੀਂ, ਬਹੁਤ ਪਾਈ।
ਵੀ ਸਾਰੀ ਸੰਗਤ ਨੇ ਰਲ ਮਿਲ ਕੇ।
ਅਸੀਂ ਇੱਧਰ ਦਰਵਾਜ਼ੇ ਵਿੱਚ ਪਾਉਣੇ ਤੇ ਘੱਟੋ ਘੱਟ ਮੇਰੇ ਖਿਆਲ 100 ਟਰਾਲੀ ਮਿੱਟੀ ਪਾ ਲਈ, ਪਾਣੀ ਥੱਲੇ ਰਹਿ ਜਾਂਦਾ ਸੀ। ਮੁੜ ਕੇ ਇੱਧਰ ਫਿਰ ਸੇਮ ਬੜੀ ਉਹਦੀ, ਪਾਣੀ ਚੜ੍ਹਦਾ ਬੜਾ ਸੀ।
ਇਹ ਆ ਸਾਰਾ ਗਾਂਹ ਤੱਕ ਕਿੰਨਾ ਕੁ ਹੈ ਜੀ?
ਇਹ ਆਓ ਤੱਕ ਆਓ, ਸਾਡੇ ਮੂੰਹ ਵੱਲ ਨਹੀਂ ਦੇ। ਹਾਂ। ਕੋਈ ਮੌਜੂਦਾ ਸਰਪੰਚ ਨਹੀਂ।
ਸਰਪੰਚ ਆ ਵੀ ਸਾਡੀ ਸਾਰ ਨਹੀਂ ਲੈਂਦੇ।
ਉਹ ਤਾਂ ਪਿੰਡ ਦੀ ਸਾਰ ਨਹੀਂ ਲੈ ਰਹੇ ਜੀ, ਮੁੱਠੇ ਵਾਲੇ ਦੀ। ਮੁੱਠੇ ਵਾਲੇ ਦਾ ਸਰਪੰਚ ਲਗਾ ਰਿਹਾ, ਇਹ ਝੁੱਗੇ ਦਾ ਸਰਪੰਚ ਆ।
ਮੁੱਠਿਆਂ ਦਾ ਕੰਮ ਵੀ ਇਹੋ ਹੀ ਸਰਪੰਚ ਕਰਾਉਂਦਾ।
ਇਹੋ ਕਰਾਉਂਦਾ ਪਿਆ ਜੀ।
ਮੁੱਠਿਆਂ ਦਾ ਸਰਪੰਚ ਜਿਹੜਾ ਉਹ
ਵੀ ਉਹਨਾਂ ਦੀਆਂ ਜ਼ਮੀਨਾਂ ਤੇ ਇੱਧਰ ਵੀ ਘਰ ਇੱਧਰ।
ਉਹ ਇਹਨੂੰ ਬੰਨ੍ਹਣ ਰਾਜੀ ਨਹੀਂ ਗਾ। ਉਹ ਇਹ ਨਹੀਂ ਬੰਨ੍ਹਣ ਚ ਰਾਜੀ।